ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਕੱਲ ਆਪਾਂ ਵਲੌਗ ਪਾਇਆ ਸੀ ਹਿੰਦੀ ਦੇ ਵਿੱਚ, ਤੇ ਠੀਕ ਹੈ ਜੀ, ਬਹੁਤਾ ਲਾਈਕ ਨਹੀਂ ਕੀਤਾ ਤੁਸੀਂ ਹਿੰਦੀ ਨੂੰ, ਤੇ ਕਿਉਂਕਿ ਮੇਰੇ ਮੂੰਹੋਂ ਨਾ ਹਿੰਦੀ ਬਹੁਤੀ ਸੱਜਦੀ ਨਹੀਂ ਹੈਗੀ। ਆਪਾਂ ਪੰਜਾਬੀ ਬੋਲਦੇ ਰਹਿੰਦੇ ਆ, ਇਸ ਕਰਕੇ ਜਿਹੜੀ ਹਿੰਦੀ ਆ ਉਹ ਵੀ, ਉਹਦੇ ਵਿੱਚ ਵੀ ਪੰਜਾਬੀ ਦਾ ਹੀ ਟੱਚ ਆ ਜਾਂਦਾ। ਉਹਦੇ ਵਿੱਚ ਜਿਹੜੀ ਟੋਨ ਸੀ ਉਹ ਪੰਜਾਬੀ ਵਾਲੀ ਹੋਈ ਸੀਗੀ। ਸੋ ਜਿਹੜੇ ਹਿੰਦੀ ਬੋਲਦੇ ਨੇ ਉਹਦੇ ਵਿੱਚ ਮਿਠਾਸ ਬਹੁਤ ਹੁੰਦੀ ਹੈ ਜੀ, ਪਰ ਆਪਣੀ ਬੋਲੀ ਕਿਉਂਕਿ ਆਪਾਂ ਪੰਜਾਬੀ ਜ਼ਿਆਦਾ ਫਲੂਐਂਟਲੀ ਬੋਲਦੇ ਆ, ਇਸ ਕਰਕੇ ਉਹਦੇ ਵਿੱਚ ਹਿੰਦੀ ਹੈ ਜਿਹੜੀ ਉਹ ਰਲ ਗੱਡ ਜੀ ਹੋ ਗਈ ਸੀਗੀ, ਖਿਚੜੀ ਜੀ ਬਣ ਗਈ ਵਿੱਚ ਹਿੰਦੀ ਵਿੱਚ ਪੰਜਾਬੀ। ਤੇ ਚਲੋ ਕੋਈ ਗੱਲ ਨਹੀਂ ਜੀ, ਆਪਾਂ ਜਿਹੜੀ ਭਾਸ਼ਾ ਘਰ 'ਚ ਬੋਲਦੇ ਆ ਨਾ, ਉਹੀ ਆਪਣੇ ਤੋਂ ਆਪਣੇ ਮੂੰਹੋਂ ਸੱਜਦੀ ਆ ਔਰ ਉਹੀ ਆਪਾਂ ਸੌਖੇ ਤਰੀਕੇ ਨਾਲ ਬੋਲ ਸਕਦੇ ਆ। ਤੇ ਕਈ ਭੈਣਾਂ ਦੇ ਨਾ ਕਮੈਂਟ ਆ ਕਈ ਦਿਨਾਂ ਤੋਂ ਆ ਰਹੇ ਨੇ, ਜਿਹੜੀਆਂ ਪੁੱਛਦੀਆਂ ਨੇ ਕਿ ਸਾਡੇ ਬੱਚਿਆਂ ਦੇ ਜਾਂ ਬੁਆਏ ਦੇ ਜਾਂ ਕਿਸੇ ਗਰਲ ਦੇ, ਹਨਾ, 15 ਸਾਲ ਦਾ, 17 ਸਾਲ ਦਾ ਹੈ, ਫੇਸ ਦੇ ਉੱਪਰ ਬਹੁਤ ਸਾਰੀਆਂ ਫਿਣਸੀਆਂ ਨੇ, ਹਨਾ, ਪਿੰਪਲਸ ਨੇ, ਵੀ ਉਹਨਾਂ ਦਾ ਕੋਈ ਇਲਾਜ ਦੱਸੋ। ਉਹਨਾਂ ਦਾ ਜੀ ਸਭ ਤੋਂ ਵਧੀਆ ਇਲਾਜ ਇਹ, ਵੈਸੇ ਤਾਂ ਮੈਂ ਇੱਕ ਵਲੌਗ ਪਾਇਆ ਸੀਗਾ, ਉਹਦਾ ਸਭ ਤੋਂ ਬੈਸਟ ਇਲਾਜ ਇਹ ਹੁੰਦਾ ਹੈ ਕਿ ਤੁਸੀਂ ਨਾ ਦੁੱਧ ਲੈ ਲਓ। ਤੁਸੀਂ ਵੈਸੇ ਜੇ ਕੱਚਾ ਦੁੱਧ ਲੈ ਲਓ, ਉਹਨੂੰ ਥੋੜਾ ਜਿਹਾ ਹਲਕਾ ਜਿਹਾ ਗਰਮ ਕਰ ਲਓ, ਜਿਹਨੂੰ ਆਪਾਂ ਲਿਊਕ ਵਾਰਮ, ਨਿੱਘਾ ਜਿਹਾ ਕਹਿ ਦਿੰਦੇ ਆ, ਜਿਹਨੂੰ ਤੁਸੀਂ ਬਰਦਾਸ਼ਤ ਕਰ ਸਕੋ ਆਪਣੇ ਫੇਸ ਤੇ ਲਾ ਕੇ, ਮਤਲਬ ਹਲਕਾ ਜਿਹਾ ਠਰ ਜਿਹਾ ਭੰਨਣਾ ਹੈ। ਉਹਦੇ ਵਿੱਚ ਨਾ ਤੁਸੀਂ ਹਲਦੀ ਪਾ ਲਓ, ਇੱਕ ਚੁਟਕੀ ਹਲਦੀ ਦੀ ਪਾ ਕੇ ਨਾ ਕਾਟਨ ਦੇ ਨਾਲ ਉਹਨੂੰ ਮਿਕਸ ਕਰਕੇ ਕਾਟਨ ਦੇ ਨਾਲ ਤੁਸੀਂ ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਲਾ ਲਓ। ਉਸ ਤੋਂ ਬਾਅਦ ਤੁਸੀਂ ਉਹ ਲੇਅਰ ਨੂੰ ਸੁੱਕਣ ਦਿਓ, ਫਿਰ ਦੁਬਾਰਾ ਤੋਂ ਉਹੀ ਲੇਅਰ ਫਿਰ ਦੁਬਾਰਾ ਲਾ ਲਓ। ਤੇ ਇਸ ਤਰ੍ਹਾਂ ਕਰਦੇ ਕਰਦੇ ਤੁਸੀਂ 6 ਤੋਂ 7 ਲੇਅਰਸ ਲਾ ਲਓ। ਇੱਕ ਲੇਅਰ ਸੁੱਕ ਗਈ, ਦੂਜੀ ਲਾ ਲਈ, ਦੂਜੀ ਸੁੱਕ ਗਈ, ਫਿਰ ਤੀਜੀ ਲਾ ਲਈ, ਤੀਜੀ ਸੁੱਕ ਗਈ, ਫਿਰ ਚੌਥੀ ਲਾ ਲਈ। ਇਸ ਤਰ੍ਹਾਂ ਕਰਦੇ ਕਰਦੇ ਨਾ ਤੁਸੀਂ ਬਹੁਤ ਸਾਰੀਆਂ ਲੇਅਰਸ ਲਾ ਲੈਣੀਆਂ, 6-7 ਲੇਅਰਸ ਲਾ ਲਓ। ਤੇ ਜਦੋਂ ਲਾਸਟ ਵਾਲੀ ਹੈ ਜਿਹੜੀ ਉਹ ਵੀ ਸੁੱਕ ਜੂਗੀ, ਉਹਨੂੰ ਫਿਰ ਤੁਸੀਂ ਕੋਸੇ ਪਾਣੀ ਨਾਲ ਆਪਣੇ ਫੇਸ ਨੂੰ ਵਾਸ਼ ਕਰ ਲਓ। ਤੇ ਕੋਸ਼ਿਸ਼ ਕਰੋ, ਕਿਉਂਕਿ ਆਇਲੀ ਸਕਿਨ ਹੁੰਦੀ ਹੈ ਨਾ ਜਿਨ੍ਹਾਂ ਦੀ, ਉਹਨਾਂ ਦੇ ਹੀ ਫਿਣਸੀਆਂ ਹੁੰਦੀਆਂ ਨੇ, ਪਿੰਪਲਸ ਹੁੰਦੀਆਂ ਨੇ। ਕੋਸ਼ਿਸ਼ ਕਰੋ ਕਿ ਤੁਸੀਂ ਮਤਲਬ ਕਿ ਆਪਣਾ ਫੇਸ ਹੈ ਜਿਹੜਾ ਉਹ ਵੇਸਣ ਨਾਲ ਧੋਵੋ। ਠੀਕ ਹੈ ਜੀ, ਕੱਲਾ ਬੇਸਣ ਹੀ ਲੈ ਲਓ, ਉਹਦੇ ਵਿੱਚ ਹਲਕੀ ਜਿਹੀ ਦਹੀਂ ਪਾਉਣੀ ਆ ਤਾਂ ਪਾ ਲਓ ਜਾਂ ਗੁਲਾਬ ਜਲ ਪਾ ਲਓ, ਉਹਦੇ ਨਾਲ ਆਪਣਾ ਫੇਸ ਹੈ ਜਿਹੜਾ ਉਹ ਧੋਵੋ ਤੁਸੀਂ, ਕਿਉਂਕਿ ਉਹ ਡਰਾਈ ਕਰਦਾ ਸਕਿਨ ਨੂੰ ਤੇ ਉਹਦੇ ਨਾਲ ਤੁਹਾਡਾ ਜਿਹੜਾ ਇੰਨਾ ਜ਼ਿਆਦਾ ਆਇਲ ਨਿਕਲਦਾ ਹੈਗਾ ਉਹ ਬੰਦ ਹੋ ਜਾਊਗਾ ਤੇ ਜਿਹੜੀਆਂ ਪਿੰਪਲਸ ਨੇ ਉਹ ਵੀ ਠੀਕ ਹੋ ਜਾਣਗੀਆਂ। ਸੋ ਜਿਹੜੀ ਤੁਹਾਡੀ ਸਕਿਨ ਆ ਉਹ ਬਹੁਤ ਵਧੀਆ ਹੋ ਜਾਊਗੀ। ਆਮ ਵੀ ਆਪਾਂ ਨੂੰ ਚਾਹੀਦਾ ਕਿ ਵੇਸਣ ਦੇ ਵਿੱਚ ਹੀ ਆਪਾਂ ਕੁਝ ਪਾ ਕੇ ਆਪਾਂ ਆਪਣੇ ਵਾਸ਼ਰੂਮ ਦੇ ਵਿੱਚ ਹੀ ਰੱਖ ਲਈਏ ਤੇ ਵੇਸਣ 'ਚ ਹੀ ਕੁਝ ਪਾ ਕੇ ਆਪਾਂ ਉਹਨਾਂ ਨਾਲ ਫੇਸ ਵਾਸ਼ ਕਰ ਲਈਏ। ਹੋਰ ਨਹੀਂ ਤਾਂ ਵੇਸਣ ਦੇ ਵਿੱਚ ਆਪਾਂ ਪਾਣੀ ਪਾ ਕੇ ਉਹਦੇ ਨਾਲ ਹੀ ਫੇਸ ਆਪਣਾ ਜੇ ਵਾਸ਼ ਕਰ ਲਈਏ ਤਾਂ ਬਹੁਤ ਵਧੀਆ ਜੀ। ਸਭ ਤੋਂ ਵਧੀਆ ਜੇ ਦੁਨੀਆ ਦੇ ਵਿੱਚ ਕੋਈ ਫੇਸ ਵਾਸ਼ ਹੈਗਾ, ਮੈਨੂੰ ਤਾਂ ਐਂ ਲੱਗਦਾ ਉਹ ਬੇਸਣ ਤੋਂ ਉੱਪਰ ਦੀ ਨਹੀਂ ਹੋ ਸਕਦਾ। ਬੇਸਣ ਤਾਂ ਦੀ ਬੈਸਟ ਹੈ। ਬੇਸਣ ਦੇ ਵਿੱਚ ਤੁਸੀਂ ਮਲਾਈ ਪਾ ਲਓ, ਬੇਸਣ 'ਚ ਤੁਸੀਂ ਦਹੀਂ ਪਾ ਲਓ, ਬੇਸਣ 'ਚ ਥੋੜੀ ਜਿਹੀ ਹਲਦੀ ਪਾ ਲਓ, ਥੋੜਾ ਜਿਹਾ ਵਿੱਚ ਚੌਲਾਂ ਦਾ ਆਟਾ ਪਾ ਲਓ। ਜੇ ਤੁਸੀਂ ਉਹ ਪਾ ਕੇ ਆਪਣੇ ਫੇਸ ਤੇ ਲਾਉਣੇ ਆ ਨਾ ਜੀ ਤੀਜੇ ਦਿਨੋਂ, ਚੌਥੇ ਦਿਨੋਂ, ਤੁਸੀਂ ਭੈਣੋ ਦੇਖਿਓ ਤੁਹਾਡਾ ਚਿਹਰਾ ਜਿਹੜਾ ਕਿਵੇਂ ਚੰਦ ਵਾਂਗੂ ਚਮਕੂਗਾ ਤੇ ਤੁਹਾਡੇ ਰਿਸ਼ਤੇਦਾਰ ਵੀ ਕਹਿਣਗੇ ਵੀ ਹੁਣ ਤੂੰ ਚਿਹਰੇ ਤੇ ਕੀ ਲਾਉਣ ਲੱਗ ਗਈ। ਠੀਕ ਹੈ ਜੀ, ਸਭ ਤੋਂ ਵਧੀਆ ਜਿਹੜਾ ਰੈਮਡੀ ਹੈਗੀ ਹੈ, ਸਭ ਤੋਂ ਵਧੀਆ ਉਹ ਇਹੀ ਹੈ, ਸਭ ਤੋਂ ਵਧੀਆ ਫੇਸ ਪੈਕ ਹੈਗਾ। ਜੋ ਮਰਜ਼ੀ ਤੁਸੀਂ ਪਾਰਲਰਾਂ 'ਚ ਜਾਈ ਜਾਓ, ਜੋ ਮਰਜ਼ੀ ਕਰੀ ਜਾਓ, ਪਰ ਇਹਦੀ ਰੀਸ ਹੈ ਜਿਹੜੀ ਉਹ ਕੋਈ ਫੇਸ ਪੈਕ, ਕੋਈ ਫੇਸ਼ੀਅਲ ਨਹੀਂ ਕਰਦਾ।
ਜਿਵੇਂ ਹੀ ਤੁਸੀਂ ਉਹਨੂੰ ਲਾ ਲਓਗੇ, ਲਾ ਕੇ ਥੋੜ੍ਹਾ ਜਿਹਾ ਉਹਨੂੰ ਸੁੱਕਣ ਦਿਓ, ਬਹੁਤ ਜ਼ਿਆਦਾ ਵੀ ਨਾ ਸੁੱਕਣ ਦਿਓ, 80% ਉਹਨੂੰ ਸੁੱਕ ਲੈਣ ਦਿਓ। ਤੇ ਫਿਰ ਉਸ ਤੋਂ ਬਾਅਦ ਤੁਸੀਂ ਹੱਥ ਥੋੜ੍ਹੇ ਜਿਹੇ ਗਿੱਲੇ ਕਰਕੇ ਉਹਨੂੰ ਚੰਗੀ ਤਰ੍ਹਾਂ ਜਦੋਂ ਇੱਦਾਂ ਮਲੋਗੇ ਨਾ ਆਪਣੇ ਚਿਹਰੇ ਦੇ ਉੱਪਰ, ਤੇ ਆਹ ਜਿਹੜੇ ਵਾਲ ਹੁੰਦੇ ਨੇ, ਲੋਈ ਹੁੰਦੀ ਹੈ, ਨਾਲੇ ਤਾਂ ਇਹ ਸਾਰੀ ਉਤਰ ਜਾਂਦੀ ਹੈ ਤੇ ਨਾਲੇ ਸਾਰੀ ਮੈਲ ਉਤਰ ਜਾਂਦੀ ਹੈ। ਜਿੰਨੇ ਚਿਰ ਦੇ ਵਿੱਚ ਤੁਸੀਂ ਉਹ ਫੇਸ ਪੈਕ ਲਾਓਗੇ ਆਪਣੇ ਚਿਹਰੇ ਦੇ ਉੱਪਰ, ਉਨੀ ਦੇਰ 'ਚ ਉਹੀ ਫੇਸ ਪੈਕ ਜਿਹੜਾ ਬਣਾਇਆ ਸੀਗਾ ਤੁਸੀਂ ਬੇਸਣ ਦਾ, ਚੌਲਾਂ ਦਾ, ਆਟੇ ਦਾ, ਹਨਾ, ਉਹਨੂੰ ਤੁਸੀਂ ਆਪਣੇ ਬਾਹਾਂ ਤੇ ਤੇ ਹੱਥਾਂ ਤੇ ਲਾ ਕੇ ਜਦੋਂ ਰਗੜੋਗੇ, ਇਹਨਾਂ ਨੂੰ ਚੰਗੀ ਤਰ੍ਹਾਂ ਰਗੜੋ, ਇੰਨੀਆਂ ਬੱਤੀਆਂ ਬਣ ਬਣ ਕੇ ਤੁਹਾਡੇ ਹੱਥਾਂ ਤੋਂ, ਬਾਹਾਂ ਤੋਂ ਮੈਲ ਉਤਰੂਗੀ ਤੇ ਹੱਥ ਤੇ ਬਾਹਾਂ ਇੰਨੇ ਸੋਹਣੇ ਹੋ ਜਾਣਗੇ। ਕਈ ਵਾਰੀ ਆਪਾਂ ਚਿਹਰਾ ਚਮਕਾਈ ਜਾਂਦੇ ਹਾਂ, ਹੱਥਾਂ ਵੱਲ ਧਿਆਨ ਨਹੀਂ ਦਿੰਦੇ, ਫਿਰ ਆਪਾਂ ਆਪਦੇ ਹੱਥਾਂ ਨੂੰ ਆਪਣੀ ਚੁੰਨੀ 'ਚ ਲੁਕੋਈ ਜਾਂਦੇ ਹਾਂ, ਹਨਾ। ਤੇ ਹੱਥਾਂ ਦੀ ਕੇਅਰ ਕਰਨੀ ਵੀ ਉਨੀ ਜ਼ਰੂਰੀ ਆ ਜਿੰਨੀ ਆਪਣੇ ਫੇਸ ਦੀ। ਜੋ ਤੁਸੀਂ ਫੇਸ ਤੇ ਲਾ ਰਹੇ ਹੋ, ਉਹੀ ਚੀਜ਼ ਤੁਸੀਂ ਆਪਣੇ ਹੱਥਾਂ ਤੇ ਵੀ ਯੂਜ਼ ਕਰੋ, ਠੀਕ ਹੈ ਜੀ। ਤੇ ਚਿਹਰਾ ਤੁਹਾਡਾ ਇੰਨਾ ਕੁ ਸੋਹਣਾ ਹੋ ਜਾਊਗਾ, ਤੁਹਾਨੂੰ ਖੁਦ ਨੂੰ ਵਿਸ਼ਵਾਸ ਨਹੀਂ ਹੋਣਾ ਹੈਗਾ ਵੀ ਦੋ ਕੁ ਵਾਰੀ ਜਦੋਂ ਤੁਸੀਂ ਇਹ ਯੂਜ਼ ਕਰ ਲਓਗੇ, ਤੁਹਾਨੂੰ ਖੁਦ ਨੂੰ ਵਿਸ਼ਵਾਸ ਨਹੀਂ ਹੋਣਾ ਹੈਗਾ ਵੀ ਮੇਰਾ ਹੀ ਚਿਹਰਾ ਇਹ ਇੰਨਾ ਜ਼ਿਆਦਾ ਸੋਹਣਾ, ਇੰਨਾ ਮਤਲਬ ਕਿ ਲਸ਼ ਲਸ਼ ਕਰੂਗਾ। ਤੁਸੀਂ ਮੇਰਾ ਚਿਹਰਾ ਦੇਖ ਰਹੇ ਹੋ ਨਾ ਕੈਮਰੇ ਦੇ ਵਿੱਚ, ਆਹ ਦੇਖੋ ਕਿਵੇਂ ਲਸ਼ ਲਸ਼ ਕਰ ਰਿਹਾ, ਚਮਕ ਰਿਹਾ ਨਾ, ਕਿਉਂਕਿ ਮੈਂ ਇਹ ਸਾਰੀਆਂ ਚੀਜ਼ਾਂ ਯੂਜ਼ ਕਰਦੀ ਰਹਿੰਦੀ ਹਾਂ ਤੇ ਇਹਦਾ ਜਿਹੜਾ ਇਫੈਕਟ, ਕਿਉਂਕਿ ਮੈਂ ਤੁਹਾਨੂੰ ਦਿਖਾਉਣ ਲਈ ਯੂਜ਼ ਕਰਦੀ ਰਹਿੰਦੀ ਹਾਂ ਤੇ ਉਹਦੇ ਨਾਲ ਸਾਰਾ ਜਿਹੜਾ ਇਫੈਕਟ ਆ ਉਹ ਮੇਰੇ ਤੇ ਆਈ ਜਾਂਦਾ। ਤੁਸੀਂ ਤਾਂ ਪਤਾ ਨਹੀਂ ਕਰਦੇ ਹੋ ਯੂਜ਼ ਕਿ ਨਹੀਂ ਕਰਦੇ। ਸੋ ਜਿਹੜਾ ਫਿਣਸੀਆਂ ਦਾ ਇਲਾਜ ਸੀਗਾ, ਉਹ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ, ਦੁੱਧ ਦੇ ਵਿੱਚ ਹਲਦੀ ਪਾ ਕੇ 6-7 ਲੇਅਰਸ ਲਾਓ। ਕੱਲ੍ਹ ਵੀ ਇੱਕ ਕੁੜੀ ਆਈ ਸੀ ਆਪਣੇ ਕੋਲੇ ਸ਼ਾਪ ਤੇ, ਉਹ ਵੀ ਮੈਨੂੰ ਪੁੱਛਦੀ ਸੀ, ਉਹਦੇ ਹੋਈਆਂ ਹੋਈਆਂ ਸੀ, ਤੇ ਉਹਨੂੰ ਵੀ ਮੈਂ ਇਹੀ ਦੱਸਿਆ ਸੀਗਾ ਕਿ ਤੁਸੀਂ ਇਹ ਯੂਜ਼ ਕਰੋ, ਚਾਹੇ ਤੁਸੀਂ ਰੈਗੂਲਰ ਯੂਜ਼ ਕਰ ਲਓ। ਤੇ ਇੱਕ ਗੱਲ ਯਾਦ ਰੱਖਿਓ ਕਿ ਜਿਨ੍ਹਾਂ ਦੀ ਆਇਲੀ ਸਕਿਨ ਹੁੰਦੀ ਹੈ, ਫਿਣਸੀਆਂ ਉਹਨਾਂ ਦੀ ਹੁੰਦੀਆਂ ਨੇ, ਤੇ ਉਹ ਵੇਸਣ ਦਾ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰੋ ਤੇ ਉਸ ਤੋਂ ਬਾਅਦ ਤੁਹਾਡੇ ਫਿਣਸੀਆਂ ਦੀ ਪ੍ਰੋਬਲਮ ਆ ਜਿਹੜੀ ਨਹੀਂ ਹੋਊਗੀ। ਦੂਜੀ ਗੱਲ ਇਹ ਕਿ ਜਿਹੜੇ 15-16 ਸਾਲ ਦੀ, 17 ਸਾਲ ਦੀ ਏਜ, ਟੀਨ ਏਜ ਹੁੰਦੀ ਹੈ, ਇਹਦੇ ਵਿੱਚ ਵੈਸੇ ਹੀ ਕਈਆਂ ਦੇ ਹਾਰਮੋਨਲ ਚੇਂਜ ਹੁੰਦੀ ਹੈ ਨਾ ਜਦੋਂ, ਉਦੋਂ ਫਿਰ ਫਿਣਸੀਆਂ ਹੋ ਜਾਂਦੀਆਂ ਨੇ। ਇਹਦੇ ਲਈ ਕੋਈ, ਇੱਕ ਮਿੰਟ ਰੁਕੋ ਬਈ, ਇੱਕ ਮਿੰਟ ਰੁਕੋ। ਇਹਦੇ ਵਿੱਚ ਕੋਈ ਟੀਨ ਏਜ ਹੁੰਦੀ ਹੈ ਇਹ, ਤੇ ਇਹਦੇ ਵਿੱਚ ਹਾਰਮੋਨਲ ਇੰਬੈਲੈਂਸ ਹੁੰਦਾ ਹੈ, ਹਾਰਮੋਨ ਚੇਂਜ ਹੁੰਦੇ ਨੇ ਨਾ ਜਦੋਂ, ਉਦੋਂ ਫਿਣਸੀਆਂ ਹੋਣ ਲੱਗ ਜਾਂਦੀਆਂ ਨੇ। ਤੇ ਇਹਦੇ 'ਚ ਕੋਈ ਬਾਹਲੀ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ ਤੇ ਨਾ ਹੀ ਕਿਸੇ ਮੈਡੀਸਨ ਦੀ ਲੋੜ ਹੁੰਦੀ ਹੈ। ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹ ਵਾਲੀ ਰੈਮਡੀ ਹੈ ਜਿਹੜੀ ਯੂਜ਼ ਕਰੋ ਤੇ ਤੁਹਾਨੂੰ ਬਹੁਤ ਜ਼ਿਆਦਾ ਇਹਦੇ ਤੋਂ ਫਰਕ ਪਊਗਾ, ਫਿਣਸੀਆਂ ਤੋਂ ਬਹੁਤ ਜ਼ਿਆਦਾ ਫਰਕ ਪਊਗਾ, ਠੀਕ ਹੈ ਜੀ। ਸੋ ਅੱਜ ਆਪਾਂ ਵਲੌਗ ਆ ਜਿਹੜਾ ਉਹ ਪੰਜਾਬੀ ਦੇ ਵਿੱਚ ਦੇਖੋ ਕਿਵੇਂ ਫਟਾਫਟ ਬੋਲ ਬੋਲ ਕੇ ਬਣਾ ਰਹੇ ਹਾਂ, ਤੇ ਹਿੰਦੀ ਮੈਨੂੰ ਸੋਚ ਸੋਚ ਕੇ ਬਣਾਉਣੀ ਪੈ ਰਹੀ ਸੀ ਕਿਉਂਕਿ ਕੀ ਬੋਲਾਂ ਇਹਦੀ ਥਾਂ ਤੇ ਕੀ ਬੋਲਾਂ। ਤੇ ਚਲੋ ਠੀਕ ਹੈ ਜੀ, ਆਪਾਂ ਵਲੌਗ ਕੋਸ਼ਿਸ਼ ਕਰਾਂਗੇ ਵੀ ਪੰਜਾਬੀ ਦੇ ਵਿੱਚ ਹੀ ਪਾਈਏ, ਹਿੰਦੀ ਦੇ ਵਿੱਚ ਤਾਂ ਮੈਂ ਸ਼ੌਕੀਆ ਹੀ ਪਾਤਾ ਸੀਗਾ। ਤੇ ਵਲੌਗ ਬਸ ਇੰਨਾ ਕੁ ਬਣਾਉਂਗੀ ਅੱਜ ਮੈਂ, ਇੱਥੇ ਹੀ ਵਲੌਗ the and ਕਰਦੀ ਹਾਂ ਤੇ ਫਿਰ ਮਿਲਾਂਗੇ ਆਪਾਂ ਹੁਣ ਅਗਲਾ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।